ਲੁਧਿਆਣਾ ਦੇ ਵਿੱਚ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਕੁਝ ਬਦਮਾਸ਼ਾਂ ਦੇ ਵੱਲੋਂ ਪਤੀ ਪਤਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਇਸ ਘਟਨਾ ਦੇ ਵਿੱਚ ਪਤੀ ਪਤਨੀ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ, ਹਸਪੀਟਲ ਅੰਦਰ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਫੋਨ ਲਾਈਨ ਤੇ ਮੇਰੇ ਸਹਿਯੋਗੀ ਜੁੜ ਗਏ ਨੇ ਲੁਧਿਆਣਾ ਤੋਂ ਹਿੰਮਤ ਜੀ। ਹਿੰਮਤ, ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ। ਦੱਸਦੀ ਕਿ ਬੀਤੇ ਕੱਲ ਦੀ ਸਾਰੀ ਘਟਨਾ ਦੱਸੀ ਜਾ ਰਹੀ ਹੈ। ਫੋਨ ਲਾਈਨ ਤੇ ਹਿੰਮਤ ਜੁੜੇ ਹੋਏ ਨੇ, ਉਹਨਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਜੀ ਹਿੰਮਤ, ਵੱਡੀ ਘਟਨਾ ਲੁਧਿਆਣਾ ਦੇ ਵਿੱਚ ਵਾਪਰੀ ਹੈ, ਕੀ ਇਹ ਸਾਰਾ ਮਾਮਲਾ, ਕਿਹੜੇ ਬਦਮਾਸ਼ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਪੂਰੀ ਜਾਣਕਾਰੀ ਦਿਓ।
ਰੋਹਿਤ, ਲੁਧਿਆਣਾ ਦੇ ਮੁੱਲਾਪੁਰ ਦੇ ਇਲਾਕਾ ਪ੍ਰੇਮ ਨਗਰ ਹੈ, ਜਿੱਥੇ ਦੀ ਘਟਨਾ ਇਹ ਸਾਹਮਣੇ ਆਈ ਹੈ। ਇੱਕ ਪਤਨੀ ਆਪਣੀ ਘਰ ਦੇ ਵਿੱਚ ਹੀ ਦੁਕਾਨ ਹੈ ਕਰਿਆਨੇ ਦੀ, ਉੱਥੇ ਬੈਠੀ ਹੁੰਦੀ ਹੈ ਤੇ ਇੱਕ ਸ਼ਖਸ ਉੱਥੇ ਮੌਕੇ ਤੇ ਪਹੁੰਚ ਜਾਂਦਾ, ਜਿਸ ਦੇ ਵੱਲੋਂ ਉਸ ਤੇ ਪਹਿਲਾਂ ਤੋਂ ਹੀ ਬੁਰੀ ਅੱਖ ਜਿਹੜੀ ਕਿ ਰੱਖਦਾ, ਤਾਂ ਉਸ ਦੇ ਨਾਲ ਬਦਤਮੀਜ਼ੀ ਵੀ ਕੀਤੀ ਜਾਂਦੀ ਹੈ। ਤਾਂ ਜਦੋਂ ਉਸ ਮਹਿਲਾ ਦੇ ਨਾਲ ਵਿਅਕਤੀ ਦੇ ਵੱਲੋਂ ਬਦਤਮੀਜ਼ੀ ਕੀਤੀ ਜਾਂਦੀ ਹੈ, ਤਾਂ ਮਹਿਲਾ ਜਿਹੜੀ ਉਹ ਆਪਣੇ ਪਤੀ ਨੂੰ ਅੰਦਰੋਂ ਆਵਾਜ਼ ਮਾਰਦੀ ਹੈ, ਤਾਂ ਜਿੱਦਾਂ ਹੀ ਉਸ ਦਾ ਪਤੀ ਬਾਹਰ ਆਉਂਦਾ, ਉਹ ਉਸ ਦਾ ਵਿਰੋਧ ਕਰਦਾ, ਤਾਂ ਉਸ ਦੇ ਵੱਲੋਂ ਜਿਹੜਾ ਕਿ ਪਹਿਲਾਂ ਹੱਥੋਂ ਪਾਈ ਕੀਤੀ ਜਾਂਦੀ ਹੈ, ਤਾਂ ਬਾਅਦ ਦੇ ਵਿੱਚੋਂ ਆਪਣੇ ਡੱਬ ਦੇ ਵਿੱਚੋਂ ਰਿਵੋਲਵਰ ਕੱਢ ਕੇ ਉਹਨਾਂ ਦੇ ਉੱਤੇ ਫਾਇਰਿੰਗ ਕਰ ਦਿੰਦਾ। ਜਿਹੜੀ ਦੋ ਗੋਲੀਆਂ ਨੇ ਉਹ ਪਤਨੀ ਤੇ ਲੱਗਦੀਆਂ ਨੇ ਔਰ ਇੱਕ ਗੋਲੀ ਉਹਦੇ ਘਰ ਵਾਲੇ ਦੇ ਉੱਤੇ ਲੱਗਦੀ ਹੈ, ਜਿਨ੍ਹਾਂ ਨੂੰ ਸੁਧਾਰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ।
ਹੂੰ
ਤਾਂ ਉਸ ਤੋਂ ਬਾਅਦ ਹਾਲਤ ਉਹਨਾਂ ਦੀ ਜਿਹੜੀ ਕਿ ਨਾਜ਼ੁਕ ਹੈ ਉਹ ਬਣਦੀ ਹੋਈ ਦੇਖ ਕੇ ਉਹਨਾਂ ਨੂੰ ਲੁਧਿਆਣੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਕਿ ਰੈਫਰ ਕਰ ਦਿੱਤਾ ਗਿਆ।
ਹੂੰ
ਹਾਲਾਂਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਵੱਡੀ ਵਾਰਦਾਤ ਹੈ ਜਿਹੜੀ ਕਿ ਮੁੱਲਾਪੁਰ ਦੇ ਇਲਾਕੇ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤਾਂ ਮੌਕੇ ਤੇ ਐਸਐਸਪੀ ਨਵਨੀਤ ਬੈਂਸ, ਬੈਂਸ ਡੀਐਸਪੀ ਮੁੱਲਾਪੁਰ ਦਾਖਾ ਵਰਿੰਦਰ ਖੋਸਾ ਅਤੇ ਹੋਰ ਜਿਹੜੇ ਕਿ ਤਮਾਮ ਪੁਲਿਸ ਅਧਿਕਾਰੀ ਨੇ ਮੌਕੇ ਤੇ ਪਹੁੰਚਦੇ ਨੇ, ਛਾਣਬੀਣ ਕੀਤੀ ਜਾ ਰਹੀ। ਉਹ ਕਿਹਾ ਜਾ ਰਿਹਾ ਕਿ ਜਿਹੜਾ ਉਹ ਵਿਅਕਤੀ ਹੈ ਉਹ ਨਾਲ ਦੇ ਹੀ ਪਿੰਡ ਦਾ ਜਾਣੀ ਕਿ ਰਹਿਣ ਵਾਲਾ, ਇਸੇਵਾਲ ਦਾ ਰਹਿਣ ਵਾਲਾ ਹੈ। ਤਾਂ ਉਸ ਦੇ ਵੱਲੋਂ ਪਹਿਲਾਂ ਤੋਂ ਹੀ ਉਸ ਮਹਿਲਾ ਦੇ ਉੱਤੇ ਬੁਰੀ ਅੱਖ ਉਹ ਰੱਖੀ ਗਈ ਸੀ, ਤਾਂ ਪੈਸਿਆਂ ਦਾ ਵੀ ਲੈਣ ਦੇਣਾ ਜਿਹੜਾ ਕਿਹਾ ਜਾ ਰਿਹਾ। ਹਾਲਾਂਕਿ ਹਜੇ ਪੁਲਿਸ ਦੇ ਵੱਲੋਂ ਅਧਿਕਾਰਿਤ ਤੌਰ ਤੇ ਇਸ ਜਿਹੜੀ ਕਿ ਪੁਸ਼ਟੀ ਉਹ ਨਹੀਂ ਕੀਤੀ ਗਈ, ਪਰ ਜਿਹੜੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਦੇ ਜਿਨ੍ਹਾਂ ਦੀ ਬਾਈਟ, ਉਹ ਬਾਈਟ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਉਸ ਦੇ ਵੱਲੋਂ ਮਹਿਲਾ ਤੇ ਮਾੜੀ ਅੱਖ ਉਹ ਰੱਖੀ ਗਈ ਸੀ, ਤਾਂ ਕੁਝ ਪੈਸਿਆਂ ਦਾ ਵੀ ਲੈਣ ਦੇਣ ਹੈ ਉਹ ਵੀ ਕਿਹਾ ਜਾ ਰਿਹਾ। ਤਾਂ ਇਸ ਕਰਕੇ ਉਸ ਵਿਅਕਤੀ ਦਾ ਘਰ ਦੇ ਵਿੱਚ ਆਣਾ ਜਾਣਾ, ਔਰ ਦੂਜੀ ਗੱਲ ਘਰ ਦੇ ਵਿੱਚ ਹੀ ਕਰਿਆਨੇ ਦੀ ਦੁਕਾਨ ਸੀ, ਉਹ ਕਰਿਆਨੇ ਦੀ ਦੁਕਾਨ ਤੇ ਸਮਾਨ ਲੈਣ ਦੇ ਬਹਾਨੇ ਆਉਂਦਾ ਤਾਂ ਮਹਿਲਾ ਨਾਲ ਛੇੜਛਾੜ ਕਰਨੀ ਸ਼ੁਰੂ ਕਰ ਦਿੰਦਾ ਹੈ।
ਹੂੰ ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਲੁਧਿਆਣਾ ਦੇ ਮੁੱਲਾਪੁਰ ਕਸਬੇ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਘਰ ਦੇ ਬਾਹਰ ਕਰਿਆਨੇ ਦੀ ਦੁਕਾਨ ਚਲਾ ਰਹੀ ਇੱਕ ਔਰਤ ਅਤੇ ਉਸਦੇ ਪਤੀ ਦੀ ਦੇ ਉੱਤੇ ਜਿਹੜਾ ਇੱਕ ਬਦਮਾਸ਼ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਪੈਸੇ ਦਾ ਲੈਣ ਦੇਣ ਦਾ ਇਹ ਸਾਰਾ ਮਾਮਲਾ ਵੀ ਦੱਸਿਆ ਜਾ ਰਿਹਾ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਸ ਬਦਮਾਸ਼ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਉਹ ਮਾੜੀ ਨੀਅਤ ਦੇ ਨਾਲ ਔਰਤ ਨੂੰ ਦੇਖਦਾ ਸੀ। ਫਿਲਹਾਲ ਪਤੀ ਪਤਨੀ ਦਾ ਹਸਪੀਟਲ ਅੰਦਰ ਇਲਾਜ ਚੱਲ ਰਿਹਾ ਹੈ, ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਉੱਥੇ ਇਸ ਘਟਨਾ ਬਾਬਤ ਪੀੜਿਤ ਪਤੀ ਪਤਨੀ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਸ ਤਰ੍ਹਾਂ ਸੀਗਾ ਜੀ, ਤਕਰੀਬਨ ਸਾਢੇ ਕੁ ਅੱਠ ਵੱਜ ਕੇ ਪੈਂਤੀ ਕੁ ਮਿੰਟ 'ਤੇ ਮੈਨੂੰ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਕੋਈ ਅਣਜਾਣ ਬੰਦਾ ਆ ਕੇ ਇੱਥੇ ਪ੍ਰੇਮ ਨਗਰ ਦੇ ਵਿੱਚ ਗੋਲੀਆਂ ਮਾਰ ਗਿਆ ਦੋ ਜਣਿਆਂ। ਜਦੋਂ ਆ ਕੇ ਮੈਂ ਪਤਾ ਲੱਗਿਆ ਤੇ ਉਹ ਲੇਡੀਜ਼ ਸੀਗੇ ਜਿਹੜੇ, ਉਹ ਆਪਦੀ ਸ਼ੋਪ 'ਤੇ ਬੈਠੇ ਸੀਗੇ। ਉਹਨਾਂ ਦੇ ਕਹਿਣ ਮੁਤਾਬਕ ਵੀ ਇੱਕ ਬੰਦਾ ਆਇਆ, ਆ ਕੇ ਮੇਰੇ ਨਾਲ ਜਾਣੀ ਦੀ ਉਹਨਾਂ ਨੇ ਗਲਤ ਜਾਣੀ ਦੀ ਬਿਹੇਵ ਕੀਤਾ ਮਾੜੀ ਨਜ਼ਰ ਦੇ ਨਾਲ। ਜਦੋਂ ਮੈਂ ਉਹਦਾ ਵਿਰੋਧ ਕੀਤਾ ਜਦੋਂ ਮੈਂ ਉਹਦਾ ਵਿਰੋਧ ਕੀਤਾ, ਆਪਦੇ ਘਰ ਵਾਲੇ ਨੂੰ ਹਾਕ ਮਾਰੀ, ਤਾਂ ਉਹਨੇ ਮੇਰੇ ਤੇ ਗੋਲੀ ਚਲਾਤੀ। ਜਦ ਤੇ ਮੇਰਾ ਘਰ ਵਾਲਾ ਆ ਗਿਆ ਤਾਂ ਉਹਨੇ ਉਹਦੇ ਤੇ ਵੀ ਗੋਲੀ ਮਾਰ ਕੇ ਉਸੇ ਟਾਈਮ ਫਰਾਰ ਹੋ ਗਿਆ।
ਦਾਖੇ ਥਾਣੇ ਦੇ ਪ੍ਰੇਮ ਨਗਰ 'ਚ ਰਾਜਕੁਮਾਰ ਰਹਿਣ ਵਾਲਾ ਇੱਥੋਂ ਦਾ। ਇਹ ਤੇ ਇਸ ਦੀ ਵਾਈਫ ਇੱਕ ਕਰਿਆਨੇ ਦੀ ਦੁਕਾਨ ਚਲਾਉਂਦੇ ਨੇ। ਅੱਜ ਸ਼ਾਮ ਨੂੰ ਕਰੀਬ ਅੱਠ ਵਜੇ ਇੱਕ ਇਹ ਹਿੱਸੋਵਾਲ ਪਿੰਡ ਦਾ ਰਹਿਣ ਵਾਲਾ ਸੁਰਿੰਦਰ ਉਰਫ ਸ਼ਿੰਦਾ, ਜਿਸ ਦੀ ਕਿਸੇ ਮਾਮੂਲੀ ਤਕਰਾਰਬਾਜ਼ੀ ਹੋਈ, ਇਸ ਤੋਂ ਬਾਅਦ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ, ਜਿਸ ਤੇ ਸੁਰਿੰ ਰਾਜਕੁਮਾਰ ਤੇ ਉਸ ਦੀ ਵਾਈਫ ਗੁੜੀਆ ਦੋਨਾਂ ਦੇ ਬੁਲਟ ਲੱਗੇ ਨੇ। ਇਸ ਵਿੱਚ ਅਸੀਂ ਮੌਕੇ ਦੀ ਵਾਰਦਾਤ ਤੋਂ ਬਾਅਦ ਸਾਡੀ ਇਹ- ਇਹਨਾਂ ਦੀ ਸਟੇਟਮੈਂਟ ਲਈ ਜਾ ਰਹੀ ਹੈ। ਜਿਵੇਂ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਰੌਂਦ ਚਲਾਏ ਇਹਨਾਂ ਨੇ?
ਇਹ ਹਜੇ ਕਲੀਅਰ ਨਹੀਂ ਜੀ, ਹਜੇ ਮੌਕੇ ਤੇ ਦੇਖਿਆ ਗਿਆ ਜੋ ਦੋਨਾਂ ਦੇ ਅ, ਖੋਲ ਅ, ਜਿਹੜੇ ਮੌਕੇ ਤੋਂ ਕੋਈ ਬਰਾਮਦ ਨਹੀਂ ਹੋਇਆ ਜੀ। ਸੋ ਇਹਦੇ ਵਿੱਚ ਡਾਕਟਰੀ ਰਾਏ ਤੋਂ ਬਾਅਦ ਹੀ ਪਤਾ ਲੱਗ ਸਕਦਾ ਕਿ ਕਿੰਨੀਆਂ ਗੋਲੀਆਂ ਚੱਲੀਆਂ ਨੇ ਤੇ ਕਿੰਨੇ ਉਹਨਾਂ ਦੇ ਲੱਗੇ ਨੇ।
ਸਰ, ਆਪਸੀ ਕੀ ਝਗੜਾ ਕੀ ਸੀ ਇਹਨਾਂ ਦਾ?
ਇਹ ਹਜੇ ਕਲੀਅਰ ਨਹੀਂ ਗਾ ਜੀ। ਇਹ ਕਰਿਆਨੇ ਦੁਕਾਨ ਤੇ ਕਿਸੇ ਮਾਮੂਲੀ ਤਕਰਾਰਬਾਜ਼ੀ ਕਿਸੇ ਗੱਲ ਕਰਕੇ ਹੋਈ ਹੈ। ਜਦੋਂ ਵੀ ਵਿਕਟਮ ਦੀ ਸਟੇਟਮੈਂਟ ਆਉਂਦੀ ਹੈ, ਉਸ ਤੋਂ ਬਾਅਦ ਹੀ ਕਲੀਅਰ ਕਰਕੇ ਦੱਸ ਸਕਦੇ ਹਾਂ ਵੀ ਲੜਾਈ ਝਗੜੇ ਦਾ ਕਾਰਨ ਕੀ ਹੈ ਜੀ।
ਹਮਲਾ ਕਰਨ ਵਾਲੇ ਕਿੰਨੇ ਬੰਦੇ ਸੀ?
ਸਿੰਗਲ ਇੱਕ ਬੰਦਾ ਸੀ।
ਜਿਹੜਾ ਅਸਲਾ ਸੀ ਉਹ ਨਜਾਇਜ਼ ਸੀ ਜਾਂ ਲਾਇਸੈਂਸੀ ਸੀ?
ਇਹ ਹਜੇ ਵੈਰੀਫਿਕੇਸ਼ਨ ਦਾ ਪਾਰਟ ਆ ਜੀ। ਥਾਣੇ ਤੋਂ ਵੈਰੀਫਾਈ ਕਰਾਂਗੇ ਕਿ ਇਹ ਲਾਇਸੈਂਸੀ ਸੀ ਜਾਂ ਗੈਰ ਲਾਇਸੈਂਸੀ ਸੀ। ਉਸ ਤੋਂ ਬਾਅਦ ਤੁਹਾਨੂੰ ਕਲੀਅਰ ਕਰਕੇ ਦੱਸ ਸਕਦੇ ਹਾਂ।
ਮੁੱਲਾਂਪੁਰ ਪ੍ਰੇਮ ਨਗਰ।
ਅੱਛਾ, ਕੀ ਹੋਇਆ ਕੀ ਅੱਜ ਤੁਹਾਡੇ ਨਾਲ?
ਭਾਜੀ, ਗੋ ਚਲਾ ਤੇ ਬੰਦੇ ਨੇ ਗੋਲੀ, ਵਾਈਫ ਨੂੰ ਗਾਲਾਂ ਕੱਢ ਰਿਹਾ ਸੀ।
ਅੱਛਾ।
ਹਾਂਜੀ।
ਕੌਣ ਸੀਗਾ?
ਬੰਦਾ ਮੁਹੱਲੇ ਦਾ ਸੀਗਾ।
ਕੀ ਨਾਮ ਉਹਦਾ?
ਉਹ ਨਾਮ ਪੱਕਾ ਨਾਮ ਤਾਂ ਪਤਾ ਨਹੀਂ, ਸ਼ਿੰਦਾ ਨਾਮ ਆ।
ਅੱਛਾ, ਤੇ ਪਹਿਲੇ ਵੀ ਕੋਈ ਰੰਜਿਸ਼ ਹੈਗੀ ਤੁਹਾਡੇ ਨਾਲ? ਅੱਜ?
ਪਹਿਲਾਂ ਨਹੀਂ, ਅੱਜ ਹੀ ਹੋਇਆ।
ਅੱਜ ਹੋਇਆ, ਮੈਂ ਕਿ ਕਿੱਦਾਂ ਗਾਲਾਂ ਕਿਉਂ ਕੱਢ ਰਿਹਾ ਸੀਗਾ?
ਗਾਲਾਂ ਵਾਈਫ ਨੂੰ ਕੱਢ ਰਿਹਾ ਸੀਗਾ ਬਸ ਵੀ ਆ ਦਾਰੂ ਪੀਤੀ ਹੋਈ ਬੰਦੇ ਦੀ।
ਅੱਛਾ।
ਹੂੰ ਪਹਿਲਾਂ ਤਾਂ ਚਲੇ ਗਿਆ ਸੀਗਾ, ਫਿਰ ਆ ਕੇ ਦੁਬਾਰਾ ਆਇਆ।
ਹੂੰ।
ਕੋਈ ਤੰਗ ਪਰੇਸ਼ਾਨ ਕਰਦਾ ਸੀ ਵਾਈਫ ਨੂੰ ਪਹਿਲਾਂ?
ਅੱਛਾ।
ਹਾਂ, ਅਤੇ ਮੈਂ ਫਿਰ ਮੈਂ ਵੀ ਲਾਈਆਂ ਸੀਗੀਆਂ, ਫਿਰ ਬਾਅਦ 'ਚੋਂ ਚਲੇ ਗਿਆ, ਫਿਰ ਆਇਆ ਦੁਬਾਰਾ, ਫਿਰ ਭਰਾ ਨੂੰ ਵੱਡੇ ਨੂੰ ਬੁਲਾਇਆ।
ਹੂੰ।
ਮੈਂ ਕਿਹਾ ਉਹਦੇ ਕੋਲ ਬੰਦੂਕ ਸੀਗੀ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਰਿਪੋਰਟ ਕਰਾ ਦੇ।
ਅੱਛਾ। ਹੂੰ।
ਅਸੀਂ ਰਿਪੋਰਟ ਕਰਾਉਣ ਹੀ ਚੱਲੇ ਸੀਗੇ, ਉਹਨੇ ਜਾਨੂੰ ਦੋਨਾਂ ਨੂੰ ਮਾਰਿਆ।
ਹੂੰ। ਠੀਕ ਹੈ।
ਦੁਕਾਨ ਦੇ ਬਾਹਰ ਹੀ ਅਸੀਂ ਖੜ੍ਹੇ ਸੀਗੇ।
ਅੱਛਾ।
ਪਹਿਲਾਂ ਮੈਨੂੰ ਮਾਰਿਆ, ਫਿਰ ਉਹਨੂੰ ਮਾਰਿਆ।
ਦੁਨਾਲੀ ਨਾਲ ਕੀਤਾ ਹਮਲਾ?
ਹਾਂ।
ਠੀਕ ਹੈ, ਤੇ ਹੁਣ ਚਾਹੁੰਦੇ ਕੀ ਹੋ?
ਹੈਂ?
ਕਾਰਵਾਈ?
ਕਾਰਵਾਈ ਕਰਨੀ ਹੈ ਜੀ, ਹੋਰ ਕੀ ਆ।
ਕੀ ਕੰਮ ਕੀ ਕਰਦਾ ਬੰਦਾ?
ਕੌਣ ਮੈਂ?
ਉਹ ਉਹ ਬੰਦਾ
ਨਹੀਂ, ਉਹ ਬੰਦਾ ਜੀ।
ਬੰਦਾ ਪਤਾ ਨਹੀਂ ਕੀ ਕੰਮ ਕਰਦਾ ਭਾਅ ਜੀ।
ਨਸ਼ਾ ਕੰਮ ਕਰਦਾ, ਨਸ਼ੇੜੀ ਹੈ?
ਨਸ਼ੇ ਤੇ ਕਰਦਾ, ਦਾਰੂ ਪੀਤੀ ਉਹਦੀ ਭਾਅ ਜੀ।
गोली मैं खड़ी थी, बंदे ने दारू पिया था, गोली बांस के बंदे में चढ़ा दिया।
ਅੱਛਾ ਅੱਛਾ, ਇਹ ਇਹ ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਮੁੱਲਾਂਪੁਰ ਪ੍ਰੇਮ ਨਗਰ।
ਅੱਛਾ, ਤੇ ਉਹ ਬਦਮਾਸ਼ ਕੌਣ ਸੀਗੇ ਜਿਹੜੇ ਗੋਲੀ ਮਾਰੇ?
वो छिंदा था।
ਹੈ?
छिंदा था, वो बदमाश छिंदा था।
ਛਿੰਦਾ ਬਦਮਾਸ਼ ਥਾ?
हाँ।